ਹਾਂਜੀ ਬਾਬਾ ਜੀ, ਅ, Akal ਮੂਵੀ ਆ ਰਹੀ ਹੈ ਤੇ ਉਹਦੇ ਵਿੱਚ ਜਿਸ ਤਰੀਕੇ ਨਾਲ ਸਿੱਖ ਕਿਰਦਾਰਾਂ ਨੂੰ ਦਿਖਾਇਆ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕਿਰਦਾਰ ਹੀ ਨਹੀਂ ਇਹ ਹੈਗੇ ਬਾਬਾ ਜੀ। ਇਹ ਉਹ ਸਮੇਂ ਦੀਆਂ ਗੱਲਾਂ ਕਰਦੇ ਨੇ ਜਦੋਂ ਸਿੰਘਾਂ ਨੂੰ ਕਿਰਪਾਨ ਤੇਗ 'ਚ ਰੱਖਣ ਦਾ ਵੀ ਹੁਕਮ ਨਹੀਂ ਸੀ, ਮਿਆਨ ਦੇ ਵਿੱਚ, ਸੌਰੀ
ਜੀ,
ਵੀ ਮਿਆਨ ਤੋਂ ਬਾਹਰ ਹੀ ਰਹਿੰਦੀ ਸੀ ਕਿਰਪਾਨ। ਜੇ ਕੋ ਘੋੜੇ ਤੇ ਬਹਿਣਾ ਤਾਂ ਵੀ ਹੱਥ 'ਚ, ਜੇ ਲੰਗਰ ਪ੍ਰਸ਼ਾਦਾ ਛਕਣਾ ਤਾਂ ਵੀ ਹੱਥ 'ਚ। ਨਾ ਕਿ ਸਾਡੇ ਕਿਰਦਾਰ ਇਦਾਂ ਦੇ ਸੀ ਵੀ ਇਦਾਂ ਵਿੱਚ ਨੱਚਣਾ, ਨਾ ਸਾਡੇ ਕੋਈ ਇਦਾਂ ਦੀਆਂ ਕਿਰਪਾਨਾਂ ਸੀ। ਜਿਹੜੇ ਇਹਨਾਂ ਨੇ ਸ਼ਸਤਰ ਦਿਖਾਏ, ਉਹ ਸਾਡੇ ਸ਼ਸਤਰ ਨਹੀਂ ਹੈਗੇ। ਨਾ ਇਹਨਾਂ ਨੇ ਜ਼ਰੂਰ ਫਿਲਮ ਦਾ Akal ਰੱਖਿਆ ਆ, ਪਰ ਗੱਲਬਾਤ ਉਹਦੇ ਵਿੱਚ ਸਿਰਫ ਇਹਨਾਂ ਨੇ ਆਪਣੇ ਪੈਸੇ ਕਮਾਉਣ ਦੀ ਕੀਤੀ ਆ, ਬਸ।
ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਪ੍ਰਮੋਟ ਕੀਤਾ ਜਾ ਰਿਹਾ ਫਿਲਮ ਨੂੰ ਐਂਡ ਦੱਸਿਆ ਜਾ ਰਿਹਾ ਕਿ ਵੀ ਅਸੀਂ ਤਾਂ ਸਿੱਖੀ ਨੂੰ ਪ੍ਰਮੋਟ ਕਰ ਰਹੇ ਹਾਂ, ਕਈ ਨਿਹੰਗ ਸਿੰਘ ਸਵਾਲ ਚੱਕ ਰਹੇ ਨੇ, ਉਹ ਗਲਤ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਿਰਫ ਪ੍ਰਮੋਟ ਕਰ ਰਹੇ ਆ ਫਿਲਮ ਨੂੰ ਵੀ ਇਹਨਾਂ ਨੂੰ ਵੱਧ ਤੋਂ ਵੱਧ ਆਮਦਨ ਆਵੇ, ਬਸ, ਹੋਰ ਕੁਝ ਨਹੀਂ।
ਹੂੰ
ਵੀ ਦੋ ਚਾਰ ਬੰਦੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਅਸੀਂ ਵਿਰੋਧਤਾ ਕਰੀਏ, ਫਿਰ ਇਹਨਾਂ ਦੀਆਂ ਫਿਲਮਾਂ ਚੱਲਣ, ਠੀਕ ਹੈ, ਤੇ ਇਹ ਪੈਸੇ ਇਕੱਠੇ ਕਰਨ, ਬਸ,
ਹੂੰ ਹੂੰ
ਇਹਨਾਂ ਤੋਂ ਇਲਾਵਾ ਕੁਝ ਨਹੀਂ। ਉਹਦੇ ਵਿੱਚ ਕੋਈ ਦੱਸੋ ਕਿਹੜਾ ਇਦਾਂ ਦਾ ਮੰਜ਼ਰ ਇਹਨਾਂ ਨੇ ਸਾਡਾ ਇਤਿਹਾਸ ਸੁਣਾਇਆ?
ਹੂੰ
ਬਾਬਾ ਜੀ, ਸਾਨੂੰ ਤਾਂ ਇਹਨਾਂ ਇਹਨਾਂ ਦੀਆਂ ਫਿਲਮਾਂ ਦੀ ਲੋੜ ਹੀ ਨਹੀਂ। ਸਾਡੇ ਤਾਂ ਜੀਂਦੇ ਜਾਗਦੇ ਸਬੂਤ ਬੈਠੇ ਆ ਬਾਦਸ਼ਾਹ।
ਫਿਰ ਨਿਹੰਗ ਸਿੰਘ ਵਿਰੋਧ ਕਿਉਂ ਕਰ ਰਹੇ ਨੇ? ਜਦ ਅ, ਚਾਹੀਦਾ ਇਸ ਫਿਲਮ ਨੂੰ ਪ੍ਰਮੋਟ ਹੀ ਨਹੀਂ ਕਰਨਾ ਚਾਹੀਦਾ, ਫਿਰ ਨਿਹੰਗ ਸਿੰਘ?
ਬਾਬਾ ਜੀ, ਇਹਨਾਂ ਨੇ ਸਾਡੇ ਕਿਰਦਾਰ ਬਣਾਏ ਆ। ਸਾਡੇ ਕਿਰਦਾਰ ਇਦਾਂ ਦੇ ਥੋੜੀ ਸੀਗੇ। ਇਹ ਕਹਿੰਦੇ ਆ ਵੀ ਅਸੀਂ ਸਿੱਖੀ ਦਾ ਵੀ ਕਰ ਰਹੇ ਆ ਪ੍ਰਚਾਰ, ਇਹਨਾਂ ਦੇ ਪ੍ਰਚਾਰ ਦੀ ਕੀ ਲੋੜ ਆ? ਇਹ ਕਿਹੜਾ ਸਾਡੇ ਤੇ ਉੱਥੇ ਕਥਾ ਕਰਨ ਡਏ ਆ ਵੀ ਨਿਹੰਗ ਸਿੰਘਾਂ ਨੇ ਆਹ ਕੀਤਾ ਤੇ ਨਿਹੰਗ ਸਿੰਘਾਂ ਨੇ ਆਹ ਕੀਤਾ?
ਹੂੰ
ਠੀਕ ਹੈ ਜੀ। ਇਹ ਤਾਂ ਸਿਰਫ ਬਾਬਾ ਜੀ ਆਪਣੇ ਪੈਸੇ ਇਕੱਠੇ ਕਰ ਰਹੇ ਆ। ਇਹਨਾਂ ਨੂੰ ਪਤਾ ਆ ਵੀ ਹੋਰ ਕਿਸੇ ਤੇ ਕੀ ਫਿਲਮ ਬਣਾਈਏ, ਇਹਨਾਂ ਤੇ ਬਣਾ ਲਓ। ਇਹ ਇਹ ਸਾਡੇ ਮਤਲਬ ਜਜ਼ਬਾਤਾਂ ਨੂੰ ਇਹ ਟੱਚ ਕਰਦੇ ਆ ਵੀ ਦੇਖਦੇ ਆ ਵੀ ਸਿੱਖ ਕਿੰਨੇ ਕੁ ਭੜਕਦੇ ਆ, ਵੀ ਇਹ ਬੰਦੇ ਅਜੇ ਹੈਗੇ ਕਿ ਨਹੀਂ ਹੈਗੇ।
ਹੂੰ
ਜੇ ਹੈਗੇ ਆ ਤੇ ਇਹ ਇਹਨਾਂ ਦੇ ਭਰਾਵਾ ਪੈਸੇ ਆ, ਲਵਾ ਦੇਣਗੇ ਕਿਸੇ ਨਾ ਕਿਸੇ ਕੋਲ ਕੋਈ ਨਾ ਕੋਈ ਧਾਰਾ।
ਹੂੰ
ਇਹੀ ਹੋ ਸਕਦਾ, ਇਹ ਤੋਂ ਜ਼ਿਆਦਾ ਕੁਝ ਨਹੀਂ ਕਰ ਸਕਦੇ ਇਹ।
ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਫਿਲਮ ਦੇ ਵਿੱਚ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਟ੍ਰੇਲਰ ਵੀ ਕਾਫੀ ਜਿਹੜਾ ਹੈਗਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਈ ਨਿਹੰਗ ਸਿੰਘ ਇਸ ਦਾ ਵਿਰੋਧ ਵੀ ਕਰ ਰਹੇ ਨੇ, ਥੀਏਟਰਾਂ 'ਚੋਂ ਫਿਲਮਾਂ ਵੀ ਹਟਾਉਣ ਦੀ ਗੱਲਾਂ ਕਰ ਰਹੇ ਨੇ, ਕੀ ਦੁਆਬੇ ਦੇ ਵਿੱਚ ਵੀ ਥੀਏਟਰ ਦੇ ਵਿੱਚ ਫਿਲਮ ਅ, ਨਹੀਂ ਲੱਗਣ ਦਿੱਤੀ ਜਾਵੇ?
ਬਿਲਕੁਲ, ਅਸੀਂ ਆਪਣੇ ਜਥੇਬੰਦੀਆਂ ਦੇ ਨਾਲ ਹੁਣ ਰਾਬਤਾ ਕਾਇਮ ਕਰਾਂਗੇ।
ਹੂੰ
ਜੇ ਅਸੀਂ ਆਪਸ ਦੇ ਵਿੱਚ ਗੁਰਮਤਾ, ਸਿੱਖਾਂ ਦੇ ਵਿੱਚ ਗੁਰਮਤਾ ਜ਼ਰੂਰੀ ਆ। ਮੈਂ ਨਹੀਂ ਚਾਹੁੰਦਾ ਵੀ ਮੈਂ ਕੋਈ ਆਪਣੇ ਲੈਵਲ ਤੇ ਇਦਾਂ ਦਾ ਬਿਆਨ ਦੇਵਾਂ।
ਮੈਂ ਤਾਂ ਸਾਰੇ ਜਥੇਬੰਦੀਆਂ ਨੂੰ ਨਾਲ ਲੈ ਕੇ ਜੇ ਗੁਰਮਤਾ ਕਰਾਂਗੇ, ਜੇ ਉਹਦੇ ਵਿੱਚ ਸਾਨੂੰ ਲੱਗਦਾ ਹੋਇਆ ਵੀ ਵਾਕਈ ਇਹਨਾਂ ਨੇ ਸਾਡੇ ਕੋਈ ਕਿਰਦਾਰ ਦੇ ਉੱਪਰ ਇਹੋ ਜਿਹੀ ਗੱਲ ਕੀਤੀ ਆ, ਤੇ ਆਪਾਂ ਬਾਬਾ ਜੀ ਬੰਦ ਕਰਾਵਾਂਗੇ। ਅੱਗੇ ਆ ਇੰਦਰਾ ਗਾਂਧੀ ਵਾਲੀ ਮੂਵੀ ਵੀ ਆਪਾਂ ਹੀ ਬੰਦ ਕਰਾਈ ਸੀ ਪੀ ਵੀ ਆਰ ਦੇ ਵਿੱਚ ਜਾ ਕੇ, ਉਹ ਨਹੀਂ ਸੀ ਚੱਲੀ,
ਹੂੰ
ਤੇ ਇਹ ਵੀ ਬੰਦ ਕਰਾ ਦਿਆਂਗੇ। ਇਹਨਾਂ ਨੂੰ ਵੀ ਪਤਾ ਹੀ ਆ ਪੰਜਾਬ ਦੇ ਵਿੱਚ ਕੀ ਗੱਲਬਾਤ ਆ, ਕਿੱਦਾਂ ਦੇ ਕਿਰਦਾਰ ਦਿਖਾਣੇ ਚਾਹੀਦੇ ਆ।
ਹੂੰ
ਬਾਕੀ ਇੱਕ ਗੱਲ ਮੈਂ ਤਾਂ ਸਾਰਿਆਂ ਨੂੰ ਇੱਕ ਗੱਲ ਕਹੂੰਗਾ, ਦੇਖੋ ਆਪਣਾ ਆਪਣਾ ਮੂਲ ਪਛਾਣੋ। ਸਾਨੂੰ ਇਹਨਾਂ ਦੇ, ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸਿਆ ਕਰਾਂਗੇ ਤੁਸੀਂ ਦੱਸੋ? ਅਸੀਂ ਆਪਣੇ ਬੱਚਿਆਂ ਨੂੰ ਆਹ ਕੰਸੈਪਟ ਦਿਖਾ ਕੇ ਦੱਸਾਂਗੇ ਵੀ ਆਹ ਖਾਲਸਾ?
ਹੂੰ
ਫਿਲਮਾਂ ਦੇ ਵਿੱਚ ਜਾ ਕੇ ਦਿਖਾਣਾ ਪਊਗਾ ਸਾਨੂੰ ਆਪਣੇ ਬੱਚਿਆਂ ਨੂੰ ਵੀ ਫਿਲਮ ਵਿੱਚ ਦੇਖੋ ਆਹ ਕਿਰਪਾਨ ਹੀ ਮੈਨ ਵਾਲੀ ਫੜੀ ਆ ਤੇ ਇਹ ਆ ਸਿੱਖਾਂ ਦੇ ਕਿਰਦਾਰ। ਪਾਤਸ਼ਾਹ ਸਿੱਖਾਂ ਦੇ ਕਿਰਦਾਰ ਦਰਬਾਰ ਸਾਹਿਬ ਜਾ ਕੇ ਦੇਖੋ, ਠੀਕ ਆ ਜੀ, ਜਿੱਥੇ ਬਾਬਾ ਦੀਪ ਸਿੰਘ ਜੀ ਹੁਣਾਂ ਨੇ ਆਪਣਾ ਸੀਸ ਤਲੀ ਤੇ ਧਰ ਕੇ ਲੜੇ, ਠੀਕ ਹੈ ਜੀ, ਦਰਬਾਰ ਸਾਹਿਬ ਦੀ ਬੇਅਦਬੀ ਵੇਲੇ, ਠੀਕ ਹੈ ਜੀ, ਉਹ ਸਾਡੇ ਕਿਰਦਾਰ ਨੇ। ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਣ, ਨੈੱਟ ਦੇ ਉੱਪਰ ਬਿਲਕੁਲ ਪਿਆ ਹੋਇਆ ਹੈ, ਜਿਹੜਾ ਰਾਜ ਅਸੀਂ ਕੀਤਾ ਆ ਤੇ ਜਿਹੜਾ ਰਾਜ ਅੱਜ ਤੱਕ ਮੁੜ ਕੇ ਕਿਸੇ ਵੀ ਸਰਕਾਰ ਤੋਂ ਨਹੀਂ ਹੋਇਆ, ਠੀਕ ਹੈ ਜੀ।
ਹੂੰ
ਇਹ ਆਪਣੇ ਪੰਥ ਦੇ ਵਿੱਚ ਜਾ ਕੇ ਅਸੀਂ ਆਪਣੇ ਬੱਚਿਆਂ ਨੂੰ ਜਦੋਂ ਆਪਣੇ ਨਿਹੰਗ ਸਿੰਘਾਂ ਦੇ ਮੁਹੱਲੇ ਸੱਜਦੇ ਆ, ਜਿੱਦਾਂ ਹੁਣ ਆਨੰਦ ਆਨੰਦਪੁਰ ਸਾਹਿਬ ਹੋਲਾ ਮਹੱਲਾ ਲੰਘਿਆ ਆ, ਉੱਥੇ ਆਪਣੇ ਬੱਚਿਆਂ ਨੂੰ ਜਾ ਕੇ ਦਿਖਾਓ, ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦਿਖਾਓ, ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦਵੋ।
ਹੂੰ
ਇਹ ਸਾਡੇ ਕਿਰਦਾਰ ਆ, ਨਾ ਕਿ ਅਸੀਂ ਫਿਲਮਾਂ ਦੇ ਵਿੱਚ ਆਪਣੇ ਕਿਰਦਾਰ ਦਿਖਾਈਏ।
ਹੂੰ
ਆਪਣੇ ਆਪਣੇ ਜਗ੍ਹਾ ਜਗ੍ਹਾ ਹੁਣ ਆਪਣੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉੱਥੇ ਜਾ ਕੇ ਅਸੀਂ ਆਪਣੇ ਬੱਚਿਆਂ ਨੂੰ ਦਿਖਾਵਾਂਗੇ ਵੀ ਛੋਟੇ ਛੋਟੇ ਬੱਚਿਆਂ ਨੇ ਦੇਖੋ ਸਿੱਖੀ ਵਾਸਤੇ ਕਿੱਦਾਂ ਕੁਰਬਾਨੀ ਦਿੱਤੀ ਹੈ। ਸਾਨੂੰ ਇਹਨਾਂ ਦੇ Akal ਮੂਵੀ ਦੇ ਨਾਲ ਪ੍ਰਚਾਰ ਦੀ ਜ਼ਰੂਰਤ ਨਹੀਂ ਹੈਗੀ। ਇਹ ਨਾ ਕਰਨ ਸਾਡਾ ਪ੍ਰਚਾਰ, ਅਸੀਂ ਇਹਨਾਂ ਨੂੰ ਕਦੀ ਕਿਹਾ ਸਾਡਾ ਪ੍ਰਚਾਰ ਕਰੋ?
Gurpreet Ghuggi ਹੋਰੀ ਬੜੇ ਸਵਾਲ ਚੱਕ ਰਹੇ ਨੇ, ਉਹ ਕਹਿੰਦੇ ਪਏ ਨੇ ਕਿ ਵੀ ਜੇਕਰ ਅਸੀਂ ਸਿੱਖੀ ਨੂੰ ਪ੍ਰਮੋਟ ਕਰੀਏ ਤਾਂ ਨਿਹੰਗ ਸਿੰਘ ਸਵਾਲ ਚੱਕਦੇ ਨੇ।
ਹੁਣ ਚੇਤਾ ਆਇਆ ਬਾਬਾ ਜੀ ਇਹਨਾਂ ਨੂੰ?
ਸੋਸ਼ਲ ਮੀਡੀਆ ਸੋਸ਼ਲ ਮੀਡੀਆ ਦੇ ਉੱਪਰ ਜੋ ਗੰਦ ਪੈ ਰਿਹਾ ਉਸ ਦੇ ਉੱਪਰ ਕਿਉਂ ਨਹੀਂ ਧਿਆਨ ਦਿੰਦੇ ਫਿਰ?
ਭਾਈ ਹੁਣ ਇਹਨਾਂ ਨੂੰ ਚੇਤਾ ਆਇਆ, ਅੱਜ ਇਹਨਾਂ ਦੀ ਮੂਵੀ ਆ ਗਈ ਤਾਂ ਇਦਾਂ ਦੇ ਬਿਆਨ ਦਿੰਦੇ ਆ। ਦੱਸੋ ਕਿਹੜੇ ਇਹ ਧਰਮ ਯੁੱਧ ਮੋਰਚੇ ਜਾ ਕੇ ਖੜੇ ਹੋਏ ਆ? ਦੱਸੋ ਮੈਨੂੰ ਕਿਹੜਾ ਇਹਨਾਂ ਨੇ ਅੱਜ ਤੱਕ ਬਿਆਨ ਦਿੱਤਾ? ਇਹ ਦੇਣ ਆਪਣੇ ਆਪਣੇ ਉਤੋਂ ਬਿਆਨ ਵੀ ਜਗਤਾਰ ਸਿੰਘ ਹਵਾਰਾ ਨੂੰ ਛੱਡੋ, ਤਾਰੇ ਹੁਣਾਂ ਨੂੰ ਛੱਡੋ। ਜੇ ਏਡੇ ਹੀ ਇਹ ਸੱਚੇ ਸੁੱਚੇ ਆ, ਚੰਡੀਗੜ੍ਹ ਮੋਰਚੇ 'ਚ ਜਾ ਕੇ ਗੇੜਾ ਮਾਰ ਕੇ ਆਣ, ਕਿਸਾਨੀ ਮੋਰਚੇ ਦੀ ਗੱਲ ਕਰਨ, ਜਿਹੜੇ ਧਰਮ ਯੁੱਧ ਮੋਰਚੇ ਲੱਗੇ ਆ ਉਹਨਾਂ ਦੀ ਗੱਲ ਕਰਨ, ਕਿਉਂ ਨਹੀਂ ਕਰਦੇ?
ਹੂੰ
ਜੇ ਏਡੇ ਹੀ ਇਹਨਾਂ ਦੇ ਦਿਲ ਦੇ ਵਿੱਚ ਫੁਰਨੇ ਆ ਅੰਮ੍ਰਿਤ ਛਕਣ, ਸਿੰਘ ਸਜਣ, ਠੀਕ ਹੈ ਠੀਕ, ਸੱਚੇ ਕਿਰਦਾਰ ਝੂਠੇ ਕਿਰਦਾਰ ਕਾਹਤੋਂ ਬਣਨਾ, ਤੁਸੀਂ ਸੱਚੇ ਬਣੋ।
ਹੂੰ
ਜੋ ਸਾਡੇ ਰਹਿਤਨਾਮੇ ਆ ਉਹਨਾਂ ਤੇ ਚੱਲੋ। ਸਾਨੂੰ ਤਾਂ ਇਹ ਕਿਹਾ ਹੀ ਨਹੀਂ ਕੰਜਰਪੋ ਕਰਨ ਨੂੰ।
ਹੂੰ
ਇਹ ਤਾਂ ਐਵੇਂ ਇਹਨਾਂ ਦੀ ਆਪਣੀ ਆਪਣੇ ਇਹਨਾਂ ਨੇ ਪੈਸੇ ਕਮਾਣੇ ਆ ਬਸ, ਇਹ ਤੋਂ ਇਲਾਵਾ ਮੈਂ ਇਹਨਾਂ ਨੂੰ ਕੁਝ ਨਹੀਂ ਸੋਚਦਾ। ਸਿਰਫ ਇਹ ਪੈਸੇ ਦਾ ਪ੍ਰਪੰਚ ਆ। ਸਾਡੇ ਸਿੱਖ ਜਜ਼ਬਾਤੀ ਆ, ਉਹ ਦੇਖਣ ਜਾਂਦੇ ਆ ਆਪਣੇ ਬੱਚਿਆਂ ਨੂੰ, ਜਿਨ੍ਹਾਂ ਕੋਲ ਟਾਈਮ ਹੀ ਨਹੀਂ ਹੈਗਾ, ਜਿਨ੍ਹਾਂ ਕੋਲ ਮੇਰੀ ਗੱਲ ਸੁਣੋ, ਦੋ ਘੰਟੇ ਦੀ ਮੂਵੀ ਦੇਖਣ ਨੂੰ ਲੋਕਾਂ ਕੋਲ ਟਾਈਮ ਹੈਗਾ ਆ, ਪਰ ਲੋਕਾਂ ਕੋਲ ਗੁਰੂ ਘਰ ਆਪਣੇ ਬੱਚਿਆਂ ਨੂੰ ਇਤਿਹਾਸ ਦਿਖਾਉਣ ਦਾ ਟਾਈਮ ਹੈ ਨਹੀਂ। ਹੁਣ ਇਹਦਾ ਮਤਲਬ ਇਹ ਸਾਬਤ ਕਰਨਾ ਚਾਹੁੰਦੇ ਆ ਇਹ ਸਾਨੂੰ ਵੀ ਸਾਡੇ ਕੋਲ ਗੁਰੂ ਘਰ ਜਾਣ ਦਾ ਟਾਈਮ ਤਾਂ ਹੈ ਨਹੀਂ, ਪਰ ਆਪਾਂ ਮੂਵੀ ਦੇਖਣ ਨੂੰ ਦੋ ਘੰਟੇ ਸਾਰੇ ਜਣੇ ਬਹਿ ਕੇ ਦੇਖ ਸਕਦੇ ਹਾਂ। ਉਹੀ ਦੋ ਘੰਟੇ ਪਾਤਸ਼ਾਹ ਕਿਸੇ ਗੁਰੂ ਘਰ ਜਾ ਕੇ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਜਾ ਕੇ ਉੱਥੇ ਦੱਸੋ ਵੀ ਬੱਚੇ ਕਿੰਨਾਂ ਨੂੰ ਕਹਿੰਦੇ ਆ ਤੇ ਸਾਡੇ ਵੱਡੇ ਕੌਣ ਸੀਗੇ। ਇਹ ਸਾਡਾ ਫਰਜ਼ ਆ, ਨਾ ਕਿ ਮੂਵੀਆਂ ਦਾ ਫਰਜ਼ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।